ਕੀ ਹੋ ਗਿਆ? ਕਿਉਂ, ਕਿੱਥੇ ਆ?
ਕਿੱਲੇ ਆ ਥੱਲੇ ਮੇਰੇ ਪੈਰ ਤੇ ਚੜ ਗਈ।
ਆ ਕੀ ਬਣੀ ਆ Mandeep ਅੱਜ?
ਰਾਤ ਨੂੰ ਤੇ ਇੱਥੇ ਬੰਦਾ ਡਰ ਜੇ।
ਤੇ ਬੰਦਾ ਰਾਤ ਨੂੰ ਇੱਥੇ ਟਿੰਡੇ ਲੈਣ ਆਊਗਾ? ਕੀ ਆ, ਮੈਂ ਸੋਚ ਸਮਝ ਕੇ ਆਇਆ, ਤੂੰ ਦੱਸ ਕੀ ਕਰਾਉਣਾ।
ਭਾਂਡੇ ਧਵਾ ਦੇ ਨਾਲ।
ਮੈਨੂੰ ਇੱਕ ਕੰਮ ਜਿਹਾ ਯਾਦ ਆਈ ਜਾਂਦਾ ਮੈਂ। ਹੈਲੋ ਗਾਇਜ਼, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਹੈ ਨਵੇਂ ਵਲੌਗ ਦੇ ਵਿੱਚ। ਇਹਨੂੰ ਤਾਂ ਤੁਸੀਂ ਜਾਣਦੇ, ਮੇਰੀ ਵਾਈਫ ਆ ਨਾ, ਕਿਊਟ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਣੇ ਰਹੋ ਵਲੌਗ ਦੇ ਵਿੱਚ ਐਂਡ ਤੱਕ, ਕਿਉਂਕਿ ਵਲੌਗ ਘੈਂਟ ਬਹੁਤ ਆ। ਕੀ ਹੋ ਗਿਆ ਤੇ
ਕੁਛ ਨਹੀਂ, ਥੋੜੀ ਜਿਹੀ ਦੁਖਦੀ, ਬੁਖਾਰ।
ਤੇਰੀ ਨੂੰਹ ਰਾਣੀ ਤੇ ਕੀ ਹੋ ਗਿਆ?
ਹਾਏ
ਪਤਾ ਨੀ ਗਰਮ ਸਰਦ ਹੋ ਗਈ, ਠੰਡਾ ਪਾਣੀ ਪੀ।
ਕੀ
ਕੀ ਗੱਲ ਹੋ ਗਈ? ਠੰਡਾ ਪਾਣੀ ਮੰਮੀ ਮੰਨਦੀ ਹੈ ਨਹੀਂ ਇਹ।
ਫਿਰ ਕੱਦੂ ਠੰਡਾ
ਉਹ ਕਿਹੜਾ ਨੀ ਮੰਨਦੀ
ਤਿੰਨ
ਕੀਰੀ ਪਾਇਆ।
ਛੱਡਾ।
ਦਿਨ ਹੋ ਗਿਆ ਜਦੋਂ ਟੀਕਾ ਲਵਾ ਕੇ ਲਿਆਉਣਾ, ਹੁਣ ਜੇ ਜਿੱਦ ਕਰੀ ਤਾਂ ਤੂੰ ਦੇਖ ਲਈ। ਈਨਾ ਮੀਨਾ ਡੀਕਾ
ਲੱਡੂ ਲੈ ਕੇ ਬਹਿ ਗਏ, ਪਹਿਲਾਂ ਇਹਨਾਂ ਦਾ ਭੋਗ ਪਾਉਣਾ।
ਕੀ
ਡੱਡੂਆਂ ਦੇ ਰੰਗ ਵੀ ਅਲੱਗ ਅਲੱਗ ਹੈ।
ਡੱਡੂਆਂ ਨੂੰ ਕੁਛ ਨਹੀਂ ਮੀਨਾ ਮੈਨ, ਤੁਸੀਂ ਪਤਾ ਕੀ ਕਰਨਾ, ਡੱਡੂਆਂ ਨੂੰ ਫੜ ਕੇ ਨਾ ਇੱਕ ਇੱਕ ਬੂੰਦ ਦਵਾਈ ਦੀ ਪਿਆ ਦਿਓ।
ਕਿਹੜੀ?
ਡੱਡੂ ਭਜਾਓ ਦਵਾਈ ਦਾ ਨਾਮ ਹੈ, ਦਵਾਈ ਦਾ ਨਾਮ ਹੈ ਡੱਡੂ ਭਜਾਓ ਦਵਾਈ, ਤੇ ਉਹ ਦਵਾਈ ਤੁਸੀਂ ਪਿਉਣੀ ਹੈ ਡੱਡੂਆਂ ਨੂੰ।
ਤੂੰ ਵਿਆਹ ਦਾ ਕਿ ਪਹਿਲਾਂ ਦੱਸ।
ਵੈਦ ਨਹੀਂ, ਮੈਂ ਸੱਚੀ ਕਹਿਣਾ, ਫਿਰ ਡੱਡੂ ਨਹੀਂ ਆਪਣੇ ਘਰੇ ਆਉਣਗੇ ਕਦੀ ਵੀ।
ਹੋਰ ਕੌਣ ਹੋਣਗੇ? ਜੋਗੀ ਹੈ ਕਿ ਬਿੱਲੇ ਫੜਨ ਵਾਲਾ?
ਹੂੰ
ਬਿੱਲੇ ਫੜਨ ਵਾਲਾ।
ਸਵੇਰੇ ਸਵੇਰੇ ਦਾ ਟਾਈਮ ਆ ਬਾਈ, ਤੇ ਇੱਦਾਂ ਦਾ ਬਾਹਰ ਦਾ ਮੌਸਮ। ਮੰਮੀ ਜੀ ਬੈਠੇ, ਬ੍ਰਦਰ ਆਪਣੇ, ਤੇ ਆ ਮੇਰੀ ਵਹੁਟੀ। ਹਾਏ ਆਇਆ।
ਸਾਥ ਨਹੀਂ ਛੱਡਦੀ ਤੇਰਾ ਮੈਂ।
ਤੁਹਾਨੂੰ ਸਾਰਿਆਂ ਨੂੰ ਨਾ ਇੱਕ ਵਲੋਗ ਦੇਖਣ ਵਾਲਾ ਇੱਕ ਡਿਸ਼ ਦੱਸਦਾ, ਕੀ ਪਤਾ ਕਈ ਤਾਂ ਖਾਂਦੇ ਹੋਣਗੇ ਨਾ, ਕਈ ਬਣਾਉਂਦੇ ਹੋਣਗੇ, ਪਤਾ ਨਹੀਂ। ਨਹੀਂ ਆ ਕੀ ਹੈ Mandeep, ਕਿਵੇਂ ਬਣਿਆ ਸੀ ਇਹ ਭੁਜੀਆ ਤੇ ਆ ਦੱਸੀ,
ਮੈਂ ਕੀ ਹੈ ਸਭ ਭਾਜੀ ਹੈ ਨਾ।
ਸੇਬ ਭਾਜੀ ਪੁੱਤ, ਮੈਂ Mandeep ਨੂੰ ਸਿਖਾ ਤੇ ਸੇਬ ਭਾਜੀ ਬਣਾਉਣੀ।
ਸਿਖਾਤੀ ਕਿ Mandeep ਦੱਸੀ ਕਿਵੇਂ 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 ਬਣਾਇਆ ਸੀ ਇਹਨੂੰ?
ਹੋਰ ਵਧੀਆ।
ਹੂੰ
ਪਹਿਲਾਂ ਤੇਲ ਪਾਇਆ ਸੀ ਪਤੀਲੀ 'ਚ, ਫਿਰ ਗੰਢੇ ਭੁੰਨੇ ਸੀ, ਫਿਰ ਟਮਾਟਰ।
ਹੂੰ ਇੰਨਾ ਧੀਰੇ ਦੱਸੇਂਗੇ ਕਿਵੇਂ ਪਤਾ ਲੱਗ। ਮੈਂ ਚੀਜ਼ ਤੁਹਾਨੂੰ ਦੱਸਦਾ, ਬਰੀਕ ਭੁਜੀਏ ਦੇ ਵਿੱਚ ਦੁੱਧ ਆ ਨਾ, ਬਹੁਤ ਹੀ
ਹੂੰ
ਲਾਸਟ ਭੁਜੀਆ ਪਾਇਆ।
ਘੈਂਟ ਬਣਦਾ। ਤੁਸੀਂ ਇੱਕ ਵਾਰੀ ਘਰੇ ਨਾ ਬਣਾ ਕੇ ਦੇਖਿਓ ਹਨਾ। Mandeep, ਮੰਮੀ ਕੀ ਕਹਿੰਦੀ ਹੈ?
ਪਰ ਤੇਰੀ Mandeep ਆ ਨਾ, ਤਾਂ ਘੈਂਟ ਬਣਾਉਂਦੀ ਚੀਜ਼। Mandeep ਘੱਟ ਘੈਂਟ ਆ।
Mandeep ਦੀ ਫਿਰ ਤਾਰੀਫ ਕਰਨੀ ਪੈਂਦੀ ਹੈ ਵੀ ਹਰੇਕ ਚੀਜ਼ ਵਧੀਆ ਬਣਾਉਂਦੀ ਹੈ, ਭਲਾ ਚੀਜ਼ ਮਾੜੀ ਹੋਵੇ।
ਹੋਰ ਨਾ ਨਾ, ਸੇਬ ਭਾਜੀ ਇੰਨੀ ਸੁੱਜਾ।
ਓਏ
ਨਹੀਂ, ਮੇਰੇ ਕਹਿਣ ਦਾ ਮਤਲਬ ਵੀ ਕੁਦਰਤੀ ਤੇਰੇ ਤੋਂ ਕੋਈ ਖਰਾਬੀ ਵੀ ਬਣ ਜੇ ਨਾ, ਤਾਂ ਵੀ ਮੈਂ ਬੁਰਾਈ ਨਹੀਂ ਕਰਦਾ ਤੇਰੀ।
ਪਤਾ ਨਹੀਂ, ਮੰਮਾ ਨੇ ਸਾਰੀਆਂ ਚੀਜ਼ਾਂ ਸਿਖਾਈਆਂ ਇਹਨੂੰ ਬਣਾਉਣੀਆਂ ਸਭ।
ਬਹੁਤ ਸੋਹਣੀ ਸਬਜ਼ੀ, ਹਰੇਕ ਸਬਜ਼ੀ Mandeep ਸਿਰਾ ਹੀ ਬਣਾਉਂਦੀ ਹੈ, ਕਹਿਣਾ ਵੀ
ਹਾਂ, ਪ੍ਰਸ਼ਾਦ ਵਧੀਆ ਬਣਾਉਂਦੀ ਹੈ, ਚੌਲ ਬਣਾਉਂਦੀ ਹੈ ਵਧੀਆ, ਹਰੇਕ ਚੀਜ਼ ਬਣਾਉਂਦੀ। ਮੈਨੂੰ ਕੁਫੀ ਕਰੇ ਕੰਮ।
ਲੱਗਦੀ ਆ ਉਵੇਂ ਨਿੱਕੂ ਜੀ, ਡਾਂਸ ਵੀ ਇੱਕ ਨੰਬਰ ਕਰਦੀ ਆ ਹਨਾ ਅੰਮੀ?
ਹਾਂ।
ਕੀ ਕਰਨਾ?
ਪਾਣੀ ਲੈ ਕੇ ਜਾ।
ਮੈਂ ਨਹੀਂ ਲਿਆਉਂਦਾ ਪਾਣੀ ਪੂਣੀ।
ਇਹ ਵਿਆਹ ਹੋ ਗਿਆ, ਹੁਣ ਪਾਣੀ ਨਹੀਂ ਲੈ ਕੇ ਆਉਂਦਾ।
ਕੀ
ਇਹ ਵਿਆਹ ਹੋ ਗਿਆ ਤੇ ਪਾਣੀ ਨਹੀਂ ਲੈ ਕੇ ਆਉਂਦਾ।
ਆ ਟਿੱਡੇ ਜਿਹੇ ਨੂੰ ਗੱਲਾਂ ਬੜੀਆਂ ਆਉਂਦੀਆਂ ਇਹਨੇ। ਪਹਿਲਾਂ ਬੱਬੂ ਇਹਨੇ ਮਾਰਿਆ ਸੀ ਨਾ,
ਹਾਂ, ਮੈਂ ਆਪ ਦੇਖਣਾ ਦੇਖਿਆ।
ਦੇਖਿਆ ਸੀ ਨਾ?
ਤੈਨੂੰ ਕੀ ਲੱਗਿਆ ਸਾਨੂੰ ਪਤਾ ਨਹੀਂ ਲੱਗਦੀ ਤੇਰੀ ਚੋਰੀ ਫੜ ਲਈ ਅਸੀਂ? ਉਹ ਉੱਥੇ ਲੁਕੀ ਖੜੀ, ਉੱਥੇ ਲੁਕੀ ਲੁਕੀ ਡੱਗੜ ਸਿੱਟੀ ਜਾਂਦੀ ਸੀ।
ਉਹ ਜਮਾ ਨੀ ਪਤਾ ਲੱਗਿਆ ਸੀਗਾ ਤੁਹਾਨੂੰ, ਜਮਾ ਨੀ ਪਤਾ ਲੱਗਿਆ ਸੀ ਤੁਹਾਨੂੰ।
ਆ ਦੇਖ ਨਿਸ਼ਾਨ
ਉਹ ਇੱਥੇ ਇੱਥੇ ਵੱਜਾ ਤਾਂ ਮੈਨੂੰ ਛੱਡ ਦਿੰਦੇ ਤੁਸੀਂ, ਚਪੇੜ ਨਾਲ ਦੀ ਨਾਲ ਹੀ ਹੋਣੀ ਸੀ।
ਵੱਜਿਆ ਮੇਰੇ ਹਨਾ ਬੱਬੂ ਪਾਗਲ। ਉਹ ਬੱਚੀ ਦੇਖੀ ਕਿਵੇਂ ਖੜੀ ਦੇਖ।
ਆ ਕਈਆਂ ਕਿਵੇਂ ਲਾਈਆਂ
ਇਹ ਕਈਆਂ ਐਵੇਂ ਲਾਈਆਂ, ਇਹ ਕਈ ਡੇਗੀ ਸੀ ਇੱਕ ਦਿਨ ਛੱਪੜ 'ਚ ਹੈ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਬੰਦਾ ਨਿਕਲਿਆ, ਉਹ ਕਹਿੰਦਾ ਦੱਸੋ ਤੁਹਾਡੀ ਕਹੀ ਕਿਹੜੀ ਹੈ। ਠੀਕ ਹੈ, ਮੈਂ ਕਿਹਾ ਤਿੰਨੇ ਸਾਡੀਆਂ। ਉਹਨੇ ਤਿੰਨ ਚਾਰ ਕਹੀਆਂ ਹੀ ਕੱਢੀਆਂ, ਮੈਂ ਕਿਹਾ ਤਿੰਨੇ ਸਾਡੀਆਂ। ਉਦੋਂ ਦੀ ਮੈਂ ਇੱਥੇ ਹੀ ਰੱਖਤੀਆਂ। ਸੁਣੀ ਹੈ ਕਿ ਤੂੰ ਸਟੋਰੀ ਸੋਨੇ ਦੀ ਕੁਲਾੜੀ ਵਾਲੀ?
ਏਡਾ ਹਾਂ।
ਓਏ ਤੈਨੂੰ ਕੋਈ ਹੋਰ ਕੰਮ ਨਹੀਂ ਹੁੰਦਾ ਕਿ ਹੈ?
ਨਹੀਂ।
ਚੌਵੀ ਘੰਟੇ ਪੱਠੇ ਲੈਣ ਵੱਛੀਆਂ ਨੂੰ ਕਿਸ ਦਿਨ ਤੂੰ ਅਫਰਾ ਕੇ ਮਾਰ ਦੇਣਾ ਬੱਬੂ।
नहीं मारूंगा।
ਮੈਂ ਪੰਜਾਬ ਤੇ ਰਾਜਸਥਾਨ ਮਤਲਬ ਗੰਗਾ ਨਗਰ ਏਰੀਆ ਜ਼ਿਆਦਾ ਫਰਕ ਹੈ ਨਹੀਂਗਾ ਨਾ, ਤੇ ਨਾ ਉਪਰਾ ਜਿਹਾ ਤਾਂ ਨਹੀਂ ਲੱਗਦਾ ਇੱਥੇ ਵੀ ਰਾਜਸਥਾਨ 'ਚ ਨਾ।
ਹਮ, ਮੇਰਾ ਜੀ ਲੱਗ ਗਿਆ।
ਦੁਪਹਿਰ ਜੀ ਦਾ ਟਾਈਮ ਹੋ ਗਿਆ ਬਈ ਤੇ ਮੰਮੀ ਹੁਣ ਇੱਧਰ ਆਪਣੇ ਸੋ ਗਏ ਵਧੀਆ ਚਿੱਲ ਮਾਰ ਕੇ। ਔਰ ਮਨਦੀਪ ਨਾ ਆਇਆ ਹੀ ਕਹੀਂ ਚਿਹਰਾ ਹੁਣ ਸਹੀ ਆ ਨਾ, ਹੁਣ ਕਿੱਥੇ ਪਿੰਪਲ ਜੀ? ਆ ਵੇਖ ਇੱਧਰ, ਤੂੰ ਮਾਮੀ ਦੀ ਰਾਖੀ ਬੈਠਾ ਇੱਥੇ ਹੈਂ? ਸੌ ਜਿਆ ਕਰ, ਚੌਵੀ ਘੰਟੇ ਫੋਨ 'ਚ ਵੜਿਆ ਰਹਿਣਾ।
ਇਹਨੂੰ ਪੇਕੇ ਲੈ ਕੇ ਜਾਣਾ ਮੈਂ ਤੇ ਕੀ ਆਪਦੇ ਉੱਥੇ ਸੁਧਾਰਨਾ ਜਾ ਕੇ, ਠੀਕ ਆ ਨਾ?
ਸਹੀ ਆ, ਪੰਜਾਬ 'ਚ ਰਹੂਗਾ ਇਹਨਾਂ ਨੂੰ ਪਤਾ ਲੱਗ ਜੂਗਾ। ਰਾਜਸਥਾਨ ਰਾਜਸਥਾਨ 'ਚ ਤਾਂ ਰਾਜਸਥਾਨ 'ਚ ਤਾਂ ਤੂੰ ਤਾਬੇ ਆਇਆ ਨਹੀਂ ਹੈ ਨਾ ਮਨਦੀਪ?
ਨਾਲ ਜਾਣਾ ਐਤਕੀ ਮੇਰੇ ਤੂੰ ਉੱਥੇ ਜਾ ਕੇ ਅਸੀਂ ਰੇਲ ਬਣਾਉਣੀ ਆ।
ਹੁਣੀ ਬੱਬੂ ਨੂੰ ਭੇਜਦਾ ਸੀ ਮੈਂ ਸੀਸਾ ਗੰਗਾ ਲੈਣ, ਵਾਕਈ ਤੂੰ ਲੈ ਆਈ।
ਗੁੱਤ ਕਰਨੀ
ਨਹੀਂ ਕਹਿੰਦਾ ਮਾਮਾ ਤੇਰੇ ਵਾਲ ਐਵੇਂ ਕਿਵੇਂ ਹੋਏ ਖੜੇ।
ਆ ਕੀ ਹੁੰਦਾ?
ਉਹ ਤੇਰਾ ਭਲਾ ਹੋ ਜੇ, ਕੰਘਾ ਕਿ ਕੀ ਛੁਰੀ ਮਾਰੀ ਹੁੰਦੀ ਜਿਵੇਂ, ਇੰਨਾ ਤਿੱਖਾ ਬਲੇਡ ਵਰਗਾ। ਵਾਲ ਮੇਰੇ ਝੜਦੇ ਆ ਕੀ?
ਹਮ।
ਨਹੀਂ ਝੜਦੇ? ਚਲੋ ਇੱਕ ਦਿੱਕਤ ਤਾਂ ਹੈ ਨਹੀਂ ਮੈਨੂੰ ਵਾਲ ਝੜਨ ਵਾਲੀ। ਆ ਤਾਂ ਮੈਨੂੰ ਫੜਾਤਾ ਇਹਨੇ।
अरे कवर देख ले एक बार।
ਆ ਗਈ ਮੰਮੀ, ਆ ਗਈ, ਭੱਜ ਲੈ। ਓਏ
ਓਏ
ਅੱਜ ਤਾਂ ਬੱਬੂ ਦੇ ਵਰ ਗਈਆਂ, ਵਾਲੀ ਮਾੜੀ ਹੋ ਗਈ ਬੱਬੂ ਨਾਲ। ਪੁੱਠਾ ਟੰਗ ਤਾਂ
ਤਾਲੀਆਂ ਕਰੇਗਾ ਨਹੀਂ? ਫੋਨ ਠੋਕ ਲਿਆਵੇਂਗਾ? ਕਹਿ ਤੇ ਨਹੀਂ ਕਰ।
ਬਸ ਕੇ ਹੁਣ ਇਹਦਾ ਕੁੱਤਾ ਬਣਾ ਲੇਗੀ ਤੂੰ। ਹੂੰ
ਸਮੈਲ ਕਿਵੇਂ ਜਾਂਦੇ ਨੇ?
ਗਈ। ਹੂੰ ਬਾਹਲੀ ਕੜੱਤਣ ਹੁੰਦੀ ਹੈ ਨਾ ਕਾਲੀ ਮਿਰਚਾਂ ਦੇ ਵਿੱਚ। ਅੱਜ ਫਿਰ ਸੇਵੀਆਂ ਬਣਾਈਏ ਗਏ। ਹੂੰ
ਸ਼ਾਮ ਨੂੰ ਬਣਾਉਣੀ ਆ।
ਸੇਵੀਆਂ ਵੱਟਦੇ ਆ ਮਨ, ਜਿਹੜੀ ਆਪਾਂ ਦੁਕਾਨ ਤੋਂ ਲਿਆਉਂਦੇ ਆ ਤਾਂ ਵਧੀਆ ਨਹੀਂ ਬਣਦੀਆਂ ਯਾਰ। ਸਹੀ ਤਰੀਕਾ ਪਤਾ ਕੀ ਹੈ? ਚਾਹ ਦੇ ਵਿੱਚ ਅਦਰਕ, ਕਾਲੀਆਂ ਮਿਰਚਾਂ ਤੇ ਗੁੜ, ਗੁੜ ਨਾਲ ਹੀ ਚਾਹ ਘੈਂਟ ਬਣਦੀ ਹੈ। ਬਿਨਾਂ ਗੁੜ ਤੋਂ ਚਾਹ ਦਾ ਅੱਧਾ ਹੀ ਟੇਸਟ ਰਹਿ ਜਾਂਦਾ। ਕੀ ਕਹਿਣਾ, ਹੌਟਸਪੌਟ ਛੱਡਾਂ? ਹੈ ਨਹੀਂ ਮੇਰੇ ਕੋਲ ਨੈਟ ਨੁੱਟ।
इन्हें कहना उसके
ਚੱਲ ਛੱਡ ਦਿੰਨਾ। ਬਾਹਲੀਆਂ ਨਹੀਂ ਗੱਲਾਂ ਆਉਂਦੀਆਂ ਤੈਨੂੰ ਕੰਜੂਸ, ਮੈਨੂੰ ਕੰਜੂਸ ਕਹਿਣਾ ਤੂੰ। ਕੀ ਕਹਿੰਨੀ ਆ?
ਤੁਹਾਡੇ ਹੱਥਾਂ ਦੀ ਚਾਹ ਪੀਣੀ ਹੈ, ਕਿੱਦਾਂ ਬਣਾਓਗੇ ਦੱਸ ਦੋ।
ਮੇਰੇ ਹੱਥਾਂ ਦੀ ਚਾਹ?
ਤੇ ਹੋਰ
ਤੂੰ ਚਾਹ ਬਣਾ ਦੇ, ਮੈਂ ਤੈਨੂੰ ਆਪਦੇ ਹੱਥਾਂ ਨਾਲ ਪਿਆ ਦੂੰਗਾ। ਤੂੰ ਆਹੀ ਗੱਲ ਕੀ ਵੀ ਮੇਰੇ ਹੱਥਾਂ ਦੀ ਚਾਹ ਪੀਣੀ।
ਬਣਾ ਕੇ।
ਗੱਲ ਕਰਨੀ ਲੈ ਕਰ ਮਾਮੇ ਨਾਲ। ਆ ਜਾ।
ਮੈਨੂੰ ਸੰਗ ਲੱਗਦੀ ਆ।
ਨਹੀਂ ਪੁੱਤ, ਸੰਗ ਲੱਗਦੀ ਹੈ ਮਾਮਾ ਦੀ ਕਾ ਮਾਮਾ ਅਜਾ ਤੇ ਵਿਆਹ ਕੇ ਕਰ ਲੈ ਗੱਲ।
ਹੈਲੋ।
ਮਾਮੇ ਨਾਲ ਗੱਲ ਕਰੀ ਜਾਂਦੀ ਹੈ ਮਨਦੀਪ, ਸੰਗਦੀ ਹੈ, ਕਹਿੰਦੀ ਸੰਗ ਲੱਗ।
ਲੱਗੀ ਆ ਮਾਮਾ ਜੀ।
ਤੈਨੂੰ ਵੀ ਕਦੇ ਲੱਗੀ ਸੀ ਵੀਨਾ ਭੈਣੇ ਸੰਗ ਆਪਦੇ ਮਾਮੇ ਸਹੁਰੇ ਨਾਲ ਗੱਲ ਕਰਦੇ ਹੈਂ?
ਮੈਨੂੰ ਲੱਗਦਾ ਮੈਂ ਤਾਂ ਗੱਲ ਹੀ ਨਹੀਂ ਕੀਤੀ।
ਹੈਂ,
ਮੈਂ ਤਾਂ ਗੱਲ ਹੀ ਨਹੀਂ ਕੀਤੀ ਮਾਮੇ ਸਹੁਰੇ ਨਾਲ।
ਸਿੱਧਾ ਗਾਲੀ ਪਈ ਸੀ। ਚਾਹ ਕੜਕ ਬਣੀ ਹੈ ਮਨਦੀਪ,
ਹਾਂਜੀ।
ਚਾਹ ਬਹੁਤ ਘੈਂਟ ਬਣੀ ਹੈ।
ਸੱਚੀ?
ਮੈਂ ਮੜੀ ਦੋ ਕਾਲੀਆਂ ਮਿਰਚਾਂ।
ਅੱਜ ਤਾਈਂ ਝੂਠੀ ਤਾਰੀਫ ਕੀਤੀ ਤੇਰੀ ਕਦੇ? ਆ ਕੀ ਬਣਾਤਾ ਇਹਨੂੰ?
ਬਿੱਲੀ ਜੀ ਕਾਹਤੋਂ ਲੱਗੀ ਹੈ?
ਲੈ।
ਮਾੜਾ ਬਿੱਲੀ। ਮੇਰੇ ਚਿੱਟੀਆਂ ਮੁੱਛਾਂ। ਮਾੜਾ ਬਿੱਲੀ।
ਹੱਸਣਾ।
ਲੋ ਵੀ ਮਨਦੀਪ ਬਣਦੀ ਅੱਜ ਹੀਰੋਇਨ, ਹੀਰੋਇਨ।
ਕੀ ਬਣ
ਬੇਵਕੂਫ ਭਰਵੱਟੇ ਜਿਹੇ ਛਾਂਗ ਦੇ ਮੰਮੀ ਇਹਦੇ।
ਮੁੱਛੇ ਤੇ ਮੁੱਛੇ
ਕਹੀ ਨਾ।
ਆ ਬਹੂ ਕਿਹਦੀ ਲੱਗਦੀ ਵੇਖਾਂ।
ਇਹ ਬਹੂ ਕੇ ਇਹ ਮੈਨੂੰ ਤਾਂ ਮੇਰੀ ਲੱਗਦੀ, ਬਾਕੀ ਚੈੱਕ ਕਰ ਲੈਨੇ।
ਹਾਂ। ਵੇਖ।
ਕਿਹਦੀ ਬਹੂ ਆ ਤੂੰ?
ਲੱਭ।
ਬਹੂ ਤਾਂ ਤੁਹਾਡੀ ਹੈ, ਵਾਈਫ ਮੇਰੀ ਹੈ।
ਹੂੰ।
ਦੀ ਬਾਹਲੀ ਟੋਰ ਨਾ ਹੀ ਕਢਾਇਆ ਕਰ। ਅੱਗੇ ਕਈ ਜਣੇ ਕਮੈਂਟ ਕਰਦੇ, ਕਹਿੰਦੇ ਕਾਲਾ ਟਿੱਕਾ ਲਾ ਕੇ ਰੱਖਿਆ ਕਰੋ ਕੁੜੀ ਦੇ, ਨਜ਼ਰ ਲੱਗ ਜੂਗੀ ਕਹਿੰਦੇ।
ਜਿੰਨਾ ਚਿਰ ਮੈਂ ਜੀਣੀ ਹੈ ਨਾ ਐ ਜੀ ਨਹੀਂ ਕਦੇ ਲਈ।
ਆਹ ਕੀ ਬਣੀ ਹੈ ਮਨਦੀਪ ਅੱਜ? ਆਹ ਦੇਖੋ ਵੀ ਮਨਦੀਪ ਕਿਵੇਂ ਲੱਗਦੀ ਹੈ ਸਾਰੇ ਜਣੇ ਨਾ।
ਬਈ ਇਹ ਮੈਂ ਮਿਹਨਤ ਕਰਕੇ ਮੇਰੇ ਲਾਡੋ ਨੂੰ ਤਿਆਰ ਕੀਤਾ ਨਾ ਮੈਂ।
ਲੁੱਕ ਦੇਖੋ ਮਨਦੀਪ ਦੀ। ਮੈਂ ਤਾਂ ਦੇਖ ਕੇ ਕਿਹਾ ਪਤਾ ਨਹੀਂ ਕੌਣ ਹੀ ਆ ਗਈ, ਮੈਂ ਬਾਹਰ ਸੀਗਾ।
ਅਸੀਂ ਹੁਣ ਉੱਨੀ ਉੱਨੀ ਚੱਲੇ ਅਸੀਂ, ਠੀਕ ਹੈ? ਠੀਕ ਹੈ ਕਿ
ਅੱਛਾ ਮਨਦੀਪ, ਮਾੜਾ ਤੁਰ ਕੇ ਵਿਖਾਈ।
ਚੱਲ ਮੈਂ ਤੁਹਾਨੂੰ ਸਿੱਧੀ ਰੱਖ ਐ ਮੇਰੇ ਲੱਡੂ ਪੁੱਤ ਹੈ ਇਹ।
ਕੀ ਬਾਏ,
ਹਮ ਜਾ ਰਹੇ ਹੈਂ।
ਕਿੱਥੇ ਜਾਂਦੇ?
ਤੇ ਮੋਟਰਸਾਈਕਲ ਚਲਾ ਲਈਏ ਕਿ ਮੋਟਰਸਾਈਕਲ?
ਤੂੰ ਤਾਂ ਸਿੱਧੀ ਹਿੰਦੀ ਬੋਲਣ ਲੱਗ ਗਈ ਹੈ।
ਨਾਨਕੇ ਚੱਲੇ ਆ ਜੀ।
ਜਲਦੀ ਆਇਓ, ਕੁੱਤੇ ਪੈ ਜਾਣੇ ਤੁਹਾਡੇ ਪਿੱਛੇ। ਆ ਕੇ ਵੇਖ ਉਧਰ ਪਿੰਡ ਕੇ ਨਾ ਕੁੱਤੇ ਪੈ ਜਾਣ ਤਾਂ।
ਤਰਸ ਨਹੀਂ ਆਉਂਦਾ ਕਿ ਤੁਹਾਨੂੰ?
ਕੀ ਹੋ ਗਿਆ? ਕਿਉਂ, ਕਿੱਥੇ ਆ?
ਕਿਰਲੀ ਆ ਥੱਲੇ ਮੇਰੇ ਪੈਰ ਤੇ ਚੜ ਕੇ ਦੇ।
ਪੈਰ ਤੇ ਚੜ ਗਈ? ਕਿੱਧਰ ਗਈ ਹੁਣ?
ਹਾਂ, ਥੱਲੇ ਆਣ ਗਈ ਥੱਲੇ।
ਤੇ ਤੂੰ ਥੱਲੇ ਤੋਂ ਉੱਤਰ ਜਾ, ਬੈੱਡ ਤੇ ਹੀ ਬਹਿ ਗਈ ਤੂੰ।
ਹਾਂ, ਚੜ ਜੂਗੀ ਉੱਤੇ।
ਇੱਡੀ ਵੱਡੀ ਹੋ ਕੇ ਕਿਰਲੀ ਤੋਂ ਡਰਦੀ ਆ ਤੂੰ?
ਤੁ- ਤੁਸੀਂ ਤੁਸੀਂ ਵੀ ਡਰਨਾ ਸੀਗਾ।
ਕਿੱਧਰ ਗਈ ਐ?
ਮੇਰੇ ਤੇ ਥੱਲੇ ਆਣ।
ਤੇ ਤੂੰ ਥੱਲੇ ਤੋਂ ਉੱਤਰ ਜਾ, ਮੈਂ ਭਜਾ ਦਿੰਨਾ। ਕਿੱਥੇ ਫੜਿਆ?
ਮੈਂ ਨਹੀਂ ਉਤਰਦੀ, ਪਹਿਲਾਂ ਨੂੰ ਭਜਾਓ।
ਮੈਨੂੰ ਫੜਾ। ਬੈਠੀ ਦੇਖੋ ਡਰ ਕੇ ਬੈੱਡ ਦੇ ਉੱਪਰ ਚੜ ਕੇ ਆ।
ਮੈਨੂੰ ਨਹੀਂ ਪਤਾ, ਕਿਰਲੀਆਂ ਛੱਡ ਕੇ ਉਹ ਫੜ ਕੇ।
ਹੁਣ ਸਾਰੀਆਂ ਕਿਰਲੀਆਂ ਫੜਾਂ ਮੈਂ? ਵਾਹ ਵਾਹ ਹੋਣੀਆਂ, ਦੋ ਤਿੰਨ ਇੱਧਰ ਹੋਣੀਆਂ, ਦੋ ਤਿੰਨ ਉੱਧਰ।
ਅੱਗੇ ਅੱਗੇ ਜੁੱਤੀ ਚ ਡੱਡੂ।
ਹੈਂ, ਹੁਣ ਕੋਈ ਜੁੱਤੀ ਚ ਡੱਡੂ ਸੀ? ਨਹੀਂ ਕੋਈ
ਮੰਮੀ ਪਾਉਣ ਲੱਗੇ ਪੈਰ ਥੱਲੇ ਆਇਆ।
ਹਾਂ,
ਮੰਮੀ ਨੇ ਚਲਾ ਕੇ ਮਾਰੀ।
ਕੋਈ ਨਹੀਂ, ਕਿਰਲੀਆਂ ਫੜ ਲਾਂਗੇ ਆਪਾਂ, ਜਾਲ ਜੂਲ ਲਾਉਨੇ ਆ ਕੋਈ। ਅੱਜ ਨਾ ਤੂੰ ਮੈਨੂੰ ਜਿਹੜਾ ਵੀ ਕੰਮ ਕਹੇਂਗੀ, ਮੈਂ ਤੇਰੇ ਨਾਲ ਕਰਾਉਂਗਾ।
ਪੱਕੀ ਗੱਲ ਆ? ਭਾਂਡੇ ਧਵਾ ਦੋ ਨਾਲ।
ਮੈਨੂੰ ਇੱਕ ਕੰਮ ਜਿਹਾ ਯਾਦ ਆਈ ਜਾਂਦਾ, ਮੈਂ ਕੀ ਕੰਮ ਕਰਨਾ ਸੀ?
ਕੋਈ ਕੰਮ ਨਹੀਂ ਹੁਣ।
ਚਾਹ ਤਾਂ ਬਣਾ ਦੇ। ਕੀ ਓਏ, ਤੂੰ ਮਾਮੀ ਦੀ ਬਾਹਲੀ ਬਖਸ਼ ਕਰਦਾ ਹੈ?
ਬਣਾ ਕੇ ਤੁਸੀਂ ਕਿਹੜਾ ਭਾਂਡੇ ਧੋਏ ਨਾਲ ਮੁੱਕਰ ਗਏ ਆ।
ਮੀਨਾ ਭੈਣੇ, ਦੇਖ ਲਓ, ਮੈਨੂੰ ਚਾਹ ਦਾ ਮੈਨੂੰ ਕਿਹਾ, ਮੈਨੂੰ ਚਾਹ ਨਹੀਂ ਬਣਾ ਕੇ ਦਿੰਦੀ ਹੈ। ਮੈਨੂੰ ਨਹੀਂ ਚਾਹ ਚੂ ਬਣਾ ਕੇ ਦਿੰਦੇ।
ਅਰੇ ਰੁਕੋ ਤਾਂ ਸਹੀ।
ਮੈਂ ਚੱਲਿਆ। ਮੀਨਾ ਭੈਣ ਨੂੰ, ਮੀਨਾ ਭੈਣੇ, ਮੈਂ ਤੈਨੂੰ
ਆ ਜਾ ਜੀ, ਰੁਕ ਜਾ। ਆ ਜਾ ਜੀ, ਰੁਕ ਜਾ, ਸਵੇਰੇ ਜਾੜੀ ਹਨੇਰਾ ਹੋ ਗਿਆ, ਬੱਸ ਟੱਪ ਗਈ।
ਮੈਂ ਤਾਂ ਸੋਚਿਆ ਮੈਨੂੰ ਕੋਈ ਰੋਕੂਗਾ, ਆਖੇ ਮੈਨੂੰ ਤਾਂ ਕੱਢ ਕੇ ਹੀ ਰਾਜੀ, ਕਹਿੰਦੇ ਅੱਜ ਅੱਜ ਤਾਂ ਰੁਕ ਜਾ। ਹੈ ਮੈਂ ਕੀ ਕਹਿੰਦੇ ਹੋ?
ਪੁੱਤ ਐਂ ਕਰ, ਗੁਰੂ ਘਰ ਜਾ, ਨਾਲੇ ਮੱਥਾ ਟਿਕਾ ਲਿਆ ਮਨਦੀਪ ਨੂੰ, ਦੋਨੇ ਜਣੇ ਜਾਓ।
ਹੂੰ। ਅੱਛਾ,
ਤੇ ਨਾਲੇ ਇਹਨੂੰ ਕੁਛ ਖਵਾ ਲਿਆ, ਜੂਸ ਜਾਸ ਪਿਆ ਲਿਆ ਪੁੱਤ, ਹੋਰ ਕੀ।
ਹੁਣ ਚੱਲ ਜੀਏ?
ਹੋਰ ਚਲੇ ਜਾਓ, ਕੰਮ ਅਸੀਂ ਕਰ ਲਾਂਗੇ ਆਪੇ।
ਠੀਕ ਹੈ, ਚੱਲ ਜਾਂਦੇ। ਮੀਨਾ ਡੈਣ, ਮੇਰਾ ਮਤਲਬ ਮੀਨਾ ਭੈਣ।
ਆ ਤਾਂ ਸੁਧਾਰ।
ਅੱਛਾ, ਆਦਤਾਂ ਸੁਧਾਰ ਲੈਣਾ। ਚਾਹ ਬਣਾਉਂਦੇ ਹੋ ਕਿ ਤੁਸੀਂ? ਅਸੀਂ ਫਿਰ ਗੁਰੂ ਘਰ ਜਾਣਾ।
ਹਾਂ, ਚਾਹ ਮੈਂ ਧਰੀ ਆ।
ਵਿਆਹ ਹੋਏ ਬਾਅਦ ਬੰਦੇ ਦੀ ਆਦਤ ਸੁਧਰਦੀ ਹੈ।
ਵਿਗੜਦੀ।
ਤੁਸੀਂ ਚਾਹ ਚਾਹ ਦੇ ਵਿੱਚ ਕੁਝ ਪਾਓ ਤਾਂ ਸਹੀ, ਜਲਦੀ ਜਲਦੀ ਪਾਓ ਚੀਨੀ ਮਿੱਠਾ, ਅਸੀਂ ਫਿਰ ਗੁਰੂ ਘਰ ਜਾਣਾ ਵਾ।
ਗਿੱਡੀ ਗਿੱਡੀ ਗਿੱਡੀ, ਚੀਜ਼ ਲੈ।
ਕੀ ਲਈ?
ਚੀਜ਼।
ਚੀਜ਼ ਬਿਨਾਂ ਤੈਨੂੰ ਕੋਈ ਕੰਮ ਹੀ ਨਹੀਂ, ਤੂੰ ਵੀ ਸਾਡੇ ਨਾਲ ਚੱਲ।
ਚਲੋ ਫਿਰ।
ਇਹ ਕਿੰਨਾ ਖੁਸ਼ ਹੁੰਦਾ। ਜੀ ਹੁਣ ਅਸੀਂ ਜਾਂਦੇ ਆ ਗੁਰੂ ਘਰ ਬਾਬੇ ਦੇ, ਕਿਉਂਕਿ ਅੱਜ ਸੰਗਰਾਂਦ ਹੈਗੀ ਆ। ਚੱਲੀਏ ਫਿਰ ਗੁਰੂ ਘਰ। ਹੋ ਗਈ ਨਾ ਤਿਆਰ? ਕਿਉਂਕਿ ਬਈ ਐਵੇਂ ਆ ਵੀ ਸਾਰੇ ਕੰਮ ਛੱਡੇ ਜਾ ਸਕਦੇ, ਵਾਹਿਗੁਰੂ ਨੂੰ ਭੁੱਲਣਾ ਨਹੀਂ ਚਾਹੀਦਾ ਕਿਤੇ ਵਾਸਤੇ ਵੀ। ਤੇ ਵਧੀਆ ਅਸੀਂ ਰਹਿੰਦੇ ਆ ਸੁੱਖ ਸ਼ਾਂਤੀ ਨਾਲ, ਹਨਾ ਅੰਮੀ?
ਹਾਂ ਪੁੱਤ, ਸਹੀ ਗੱਲ ਹੈ।
ਤੇ ਤਾਂ ਕਰਕੇ ਗੁਰੂ ਘਰ ਅਸੀਂ ਜਾਵਾਂਗੇ, ਜਾਣਾ ਚਾਹੀਦਾ ਜ਼ਰੂਰ, ਮੰਦਿਰ ਹੋਵੇ, ਗੁਰੂ ਘਰ ਹੋਵੇ।
ਉਹਨੇ ਪਹਿਲੇ ਰੁਮਾਲ ਬੰਨ੍ਹ ਲਿਆ।
ਉਹਨੇ ਪਹਿਲਾਂ ਹੀ ਬੰਨ ਰੱਖੀ। ਬੱਬੂ ਨੂੰ ਦੇਖੋ ਕਿੰਨਾ ਚਾਅ ਚੜਿਆ ਖੜਾ, ਪਹਿਲਾਂ ਹੀ ਰੁਮਾਲ ਬੰਨ ਕੇ ਖੜਾ। ਆ ਜਾ।
ਮੇਰੇ ਤੋਂ ਬਣਾ ਲਿਆ ਉਹਨੇ ਆਪ ਹੀ।
ਹੂੰ।
ਹੋਰ ਕਹਿੰਦਾ ਮੰਮੀ ਰੁਮਾਲ ਨਾ ਨਹੀਂ, ਰੁਮਾਲ ਬੰਨ ਮੇਰੇ।
ਅੱਛਾ, ਕੀ ਕਹਿੰਦੀ ਆ?
ਹੁਣ ਤਾਂ ਨਹੀਂ ਘਰੇ ਜਾਂਦੇ, ਚਾਹ ਮਿਲ ਗਈ ਹੁਣ ਤਾਂ।
ਜਾਣਾ ਮੈਂ ਪਹਿਲਾਂ ਵੀ ਨਹੀਂ ਸੀ।
ਹਮ, ਡਰਾਉਣੇ ਕਿਉਂ ਹੁੰਨੇ ਆ ਫਿਰ?
ਚੱਲੀਏ। ਹੂੰ।
ਪਰ ਇਹਨਾਂ ਦਾ ਮੂੰਹ ਕਰ ਲਾ।
ਆਇਆ ਮਨਦੀਪ, ਜਲਦੀ ਆਇਆ। ਆ ਰਹੀ ਆਪਣੀ ਬਾਈਕ। ਤੇ ਸ਼ਾਮ ਜੀ ਦਾ ਟਾਈਮ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਆਪਣੇ ਘਰ ਦਾ ਐਵੇਂ ਵਿਊ ਦਿਖਦਾ ਸ਼ਾਮ ਦੇ ਟਾਈਮ। ਆ ਬੱਬੂ ਤੇਰਾ ਬੇਲੀ ਆ।
ਪਤਾ ਹੈ।
ਰਾਤ ਨੂੰ ਤਾਂ ਇੱਥੇ ਬੰਦਾ ਡਰ ਜੇ।
ਤੇ ਬੰਦਾ ਰਾਤ ਨੂੰ ਇੱਥੇ ਟਿੰਡੇ ਲੈਣ ਆਊਗਾ?
ਸੱਚੀ ਬਾਹਲੀ ਸੁਨਸਾਨ ਜਗ੍ਹਾ ਜੀ ਆ।
ਆ ਨਹਿਰ ਤੇ ਨਾ ਬੜਾ ਨਹਾਤੇ ਆ ਮਨਦੀਪ।
ਉਹ ਤਾਂ ਤੁਹਾਡੇ ਵਰਗਾ ਜਮਾਂ ਹੀ।
ਕਿਹੜਾ?
ਉਹ
ਉਹ
ਬੇਇੱਜ਼ਤੀ ਕਰਨ ਦਾ ਤਰੀਕਾ ਹੀ ਕਮਾ। ਅੱਛਾ ਜੀ, ਚੱਲ ਉਹ ਮੈਂ ਆ, ਠੀਕ ਆ। ਉਹ ਪਤਾ ਕੌਣ ਆ?
ਬੱਬੂ।
ਬੱਬੂ ਨਹੀਂ, ਉਹ ਤੂੰ ਆ ਟਿੱਡੀ ਜੀ।
ਕੁੱਤਾ।
ਉਹ ਨਹੀਂ ਕੁੱਤਾ ਤਾਂ ਬੱਬੂ, ਇੱਧਰ ਵੇਖ ਤੂੰ, ਆ ਜਿਹੜੀ ਬੈਠੀ ਐ ਆ ਤੂੰ ਆ, ਉਹ ਮੈਂ ਆ।
ਓਏ, ਸਹੀ ਹੈ, ਤੁਸੀਂ ਲੰਮੇ ਹੋ, ਮੈਂ ਮਧਰੀ ਆ।
ਬੜੀ ਘੈਂਟ ਜੋੜੀ ਬਣੀ ਯਾਰ। ਅੱਛਾ, ਮੇਰੀ ਇਨਸਲਟ ਕਰਦੀ ਸੀ ਹੁਣ।
ਜੋੜੀ ਬੈਠੀ ਹੈ ਮੇਰੇ ਦੱਸ ਨਾ।
ਚੱਲ ਹੁਣ ਗੁਰੂ ਘਰ ਪਹੁੰਚਣਾ, ਲੇਟ ਹੋਈ ਜਾਂਦੇ।
ਲਵਪ੍ਰੀਤ ਜੀ, ਇੱਥੋਂ ਤਾਂ ਦੇਖ ਕੇ ਨਾ ਪੰਜਾਬ ਹੀ ਲੱਗਦਾ ਜਮਾ ਝੋਨਾ।
ਜਿਹਨੂੰ ਨਾ ਪਤਾ ਹੋਵੇ ਮੈਂ ਦੱਸਦਾ, ਮੇਰੀ ਵਾਈਫ ਹੈਗੀ ਹੈ ਨਾ ਜਿਹੜੀ ਪੰਜਾਬ ਤੋਂ ਹੈਗੀ ਹੈ, ਤੇ ਇਹਨੂੰ ਨਾ ਪੰਜਾਬ ਦੀ ਯਾਦ ਆ ਗਈ ਕਿਉਂਕਿ ਅਸੀਂ ਰਾਜਸਥਾਨ 'ਚ ਆ ਤੇ ਇੱਧਰ ਝੋਨਾ ਬੀਜ ਰੱਖਿਆ ਤੇ ਇਹਨੂੰ ਝੋਨੇ ਦੀ ਖੁਸ਼ਬੂ ਆਈ ਜਦੋਂ ਚੌਲਾਂ ਦੀ, ਤੇ ਕਹਿੰਦੀ ਵੀ ਪੰਜਾਬ ਦੀ ਯਾਦ ਆਉਂਦੀ ਮੈਨੂੰ, ਵੀ ਆਪਦਾ ਏਰੀਆ ਆਪਦਾ ਹੀ ਹੁੰਦਾ, ਤੁਹਾਨੂੰ ਪਤਾ ਪੰਜਾਬ ਦੀ ਹੈ ਫਿਰ ਇਹ। ਬਸ
ਬਾਸਪਤੀ ਝੋਨਾ ਬੀਜ ਰੱਖਿਆ ਨਾਲ।
ਹੈਂ, ਵੈਰਾਈਟੀ ਵੀ ਪਤਾ ਹੈ। ਲਓ ਜੀ, ਆ ਗਏ ਅਸੀਂ ਗੁਰੂ ਘਰ। ਆਰੀ ਮਨਦੀਪ, ਬੱਬੂ, ਵਾਹਿਗੁਰੂ ਸਤਨਾਮ। ਠੀਕ ਹੈ ਗਾਇਜ਼, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਬਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਬਈ ਚੇਤੇ ਨਾਲ ਲਾਈਕ ਕਰ ਦਿਆ ਕਰੋ। Thank you so ਮੱਚ, ਇੰਨੀ ਸਪੋਰਟ ਕਰਦੇ ਤੁਸੀਂ ਸਾਰੇ। ਵਧੀਆ ਵਧੀਆ ਕਮੈਂਟ ਕਰੋ। Love you, bye. ਰੋਟੀ ਤਾਂ ਜਮਾਂ ਗੋਲ ਲਾਉਣੀ ਹੈ ਤੂੰ ਆਪਦੇ ਮੂੰਹ ਵਾਂਗੂ। ਇੱਧਰ ਮੂੰਹ ਕਰੀ।
ਮੈਂ ਤੁਹਾਡੇ ਮੂੰਹ ਵਾਂਗੂ ਲਾਉਣੀ ਚੋਰਸ।
ਮੇਰਾ ਮੂੰਹ ਚੋਰਸ ਆ, ਚੋਰਸ ਆ ਮੇਰਾ ਮੂੰਹ ਹੈ।